ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ। ਮੈਂ ਹਾਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹੁਣ ਜਦ ਕਿ ਸਾਲ ਦਾ ਤਕਰੀਬਨ ਅੱਧ ਸਮਾਂ ਜਿਹੜਾ ਉਹ ਲੰਘ ਰਿਹਾ ਹੈ ਤੇ ਇਸ ਸਮੇਂ ਕਈ ਵਿਸ਼ੇ, ਕਈ ਮੁੱਦੇ ਚਰਚਾ ਵਿੱਚ ਨੇ। ਖਾਸ ਕਰ ਪਿਛਲੇ ਦਿਨਾਂ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਵਿੱਚ ਕਈ ਮੁੱਦੇ ਸੁਰਖੀਆਂ ਵਿੱਚ ਰਹੇ ਨੇ। ਖਾਸ ਕਰ ludhiana ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਜੋ ਕਿ ਹੋ ਚੁੱਕੀ ਹੈ, ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਰਾਜ ਸਭਾ ਦੇ ਮੈਂਬਰ ਸੰਜੀਵ ਅਰੋੜਾ ਨੇ ਚੋਣ ਲੜੀ, ਚੋਣ ਜਿੱਤ ਲਈ ਹੈ। ਇਸ ਚੋਣ ਦੇ ਮੁਕੰਮਲ ਹੋਣ ਤੋਂ ਬਾਅਦ ਹੁਣ ਕਿਹੋ ਜਿਹੇ ਹਾਲਾਤ ਨੇ ਅੱਗੇ, ਉਹ ਵੀ ਵੇਖਣੇ ਜ਼ਰੂਰੀ ਨੇ। ਉਹਨਾਂ ਬਾਰੇ ਗੱਲ ਕਰਾਂਗੇ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ। ਤੇ ਇਸ ਦੇ ਨਾਲ ਨਾਲ ਜਿਹੜਾ ਕੌਮਾਂਤਰੀ ਪੱਧਰ ਦਾ ਵਿਸ਼ਾ ਆ, ਈਰਾਨ ਅਤੇ ਇਜ਼ਰਾਈਲ ਦਾ ਮਸਲਾ, ਅਮਰੀਕਾ ਦਾ ਵਿੱਚ ਪੈਣਾ ਤੇ ਜੰਗਬੰਦੀ ਲਾਗੂ ਹੋਣੀ। ਜੰਗਬੰਦੀ ਪਿਛਲੇ ਦਿਨੀ ਲਾਗੂ ਹੋ ਚੁੱਕੀ ਹੈ। ਉਸ ਤੋਂ ਬਾਅਦ ਉੱਥੇ ਕੀ ਹਾਲਾਤ ਨੇ, ਉਸ ਬਾਰੇ ਵੀ ਗੱਲ ਕਰਾਂਗੇ, ਉਸ ਬਾਰੇ ਵੀ ਜਾਣਾਂਗੇ ਅੱਜ ਦੀ ਇਸੇ ਗੱਲਬਾਤ ਵਿੱਚ ਥੋੜ੍ਹਾ ਅੱਗੇ ਜਾ ਕੇ। ਹੋਰ ਵੀ ਵਿਸ਼ੇ ਹੋਣਗੇ, ਦੇਸ਼ ਦੁਨੀਆ ਸੂਬੇ ਨਾਲ ਜੁੜਦੇ ਤਾਜ਼ਾ ਵਿਸ਼ੇ ਹੋਣਗੇ, ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਅੱਜ ਦੇ ਹੀ ਇਸੇ ਗੱਲਬਾਤ ਦੇ ਬਿਲਕੁਲ ਤਾਜ਼ਾ ਅੰਕ ਵਿੱਚ। ਸੋ ਸਮੁੱਚੇ ਸਮੇਂ ਦੌਰਾਨ ਤੁਸੀਂ ਇਸ ਗੱਲਬਾਤ ਨਾਲ ਜੁੜੇ ਰਹਿਣਾ। ਵੱਖ-ਵੱਖ ਮਾਧਿਅਮ ਜ਼ਰੀਏ ਤੁਸੀਂ ਜੁੜੇ ਹੋਏ ਹੋ, ਬਾਸ ਟੀਵੀ ਦੇ ਫੇਸਬੁੱਕ ਪੇਜ, YouTube channel, IPTV ਦੀ ਬ੍ਰੌਡਕਾਸਟ ਰਾਹੀਂ। ਇਸੇ ਤਰ੍ਹਾਂ ਜੁੜੇ ਰਹੋ ਤੇ ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਕਰਿਓ ਤਾਂ ਕਿ ਇਸ ਗੱਲਬਾਤ ਦੇ ਨੁਕਤੇ ਸਾਰਿਆਂ ਤੱਕ ਪਹੁੰਚ ਸਕਣ। ਤੇ ਇਸੇ ਤਰ੍ਹਾਂ ਅੱਜ ਦੀ ਇਸ ਗੱਲਬਾਤ ਵਿੱਚ ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਜੋੜਿਓ। ਤੁਸੀਂ ਵੀ ਦੱਸੋ ਕਿ ਤੁਸੀਂ ਕੀ ਸੋਚਦੇ ਹੋ ਇਹਨਾਂ ਵਿਸ਼ਿਆਂ ਬਾਰੇ ਤੇ ਤੁਹਾਡੀ ਜੋ ਵੀ ਰਾਏ ਹੈ ਤੁਸੀਂ ਕਮੈਂਟਸ ਰਾਹੀਂ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਫੇਸਬੁੱਕ ਅਤੇ YouTube ਉੱਤੇ ਜਿੱਥੇ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਉੱਥੇ ਕਮੈਂਟਸ ਰਾਹੀਂ ਤੁਸੀਂ ਆਪਣੀ ਹਾਜ਼ਰੀ ਲਗਵਾ ਸਕਦੇ ਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਸੋ ludhiana ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦੀ ਸਮੁੱਚੀ ਪ੍ਰਕਿਰਿਆ ਬੀਤੇ ਦਿਨ ਮੁਕੰਮਲ ਹੋ ਚੁੱਕੀ ਹੈ। 19 ਜੂਨ ਨੂੰ ਵੋਟਾਂ ਪਈਆਂ ਸੀ, 23 ਜੂਨ ਨੂੰ ਨਤੀਜੇ ਐਲਾਨੇ ਗਏ ਤੇ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜੇਤੂ ਰਹੇ ਨੇ। ਹੁਣ ਉਹ MLA ਬਣ ਚੁੱਕੇ ਨੇ। ਤੇ ਇਸ ਚੋਣ ਤੋਂ ਪਹਿਲਾਂ ਇਹ ਚਰਚੇ ਚੱਲ ਰਹੇ ਸੀ ਕਿ ਸੰਜੀਵ ਅਰੋੜਾ ਰਾਜ ਸਭਾ ਦੇ ਮੈਂਬਰ ਨੇ, ਜੇਕਰ ਉਹ ਜਿੱਤ ਜਾਣਗੇ ਤਾਂ MLA ਬਣ ਜਾਣਗੇ ਤੇ ਉਹਨਾਂ ਦੀ ਰਾਜ ਸਭਾ ਦੀ ਸੀਟ ਫਿਰ ਉਹਨਾਂ ਨੂੰ ਛੱਡਣੀ ਪਵੇਗੀ, ਉੱਥੇ ਕੌਣ ਹੋਊਗਾ, ਇਹਦੇ ਬਾਰੇ ਬਹੁਤ ਚਰਚਾਵਾਂ ਚੱਲ ਰਹੀਆਂ ਸੀ। ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਲਗਾਤਾਰ ਇਲਜ਼ਾਮ ਲਾ ਰਹੀਆਂ ਸੀ ਕਿ ਇੱਥੇ ਅਰਵਿੰਦ ਕੇਜਰੀਵਾਲ ਰਾਜ ਸਭਾ ਜਾ ਸਕਦੇ ਨੇ। ਹਾਲਾਂਕਿ ਕੇਜਰੀਵਾਲ ਨੇ ਖੁਦ ਕਿਹਾ ਕਿ ਉਹ ਰਾਜ ਸਭਾ ਨਹੀਂ ਜਾ ਰਹੇ ਜਾਂ ਨਹੀਂ ਜਾਣਗੇ।
ਪੱਤਰਕਾਰਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਦੋਂ ਬੀਤੇ ਦਿਨੀਂ ਇਹ ਪੁੱਛਿਆ ਕਿ ਰਾਜ ਸਭਾ ਕਿਹਨੂੰ ਭੇਜਿਆ ਜਾਵੇਗਾ, ਤਾਂ ਉਹਨਾਂ ਕਿਹਾ ਕਿ ਕੋਈ ਅਜਿਹਾ ਆਗੂ ਰਾਜ ਸਭਾ ਜਾਵੇਗਾ ਜਾਂ ਭੇਜਿਆ ਜਾਣਾ ਚਾਹੀਦਾ ਜੋ ਪੰਜਾਬ ਦੇ ਮੁੱਦਿਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਉੱਥੇ ਉਠਾ ਸਕੇ, ਉਹਨਾਂ ਦੀ ਗੱਲ ਕਰ ਸਕੇ। ਸੋ ਫਿਲਹਾਲ ਹਾਲੇ ਕਿਸੇ ਵੀ ਚਿਹਰੇ ਉੱਪਰ ਮੋਹਰ ਨਹੀਂ ਲੱਗੀ, ਚਰਚਾ ਚੱਲ ਰਹੀ ਹੈ ਕਿ ਕੌਣ ਰਾਜ ਸਭਾ ਜਾਵੇਗਾ ਸੰਜੀਵ ਅਰੋੜਾ ਦੀ ਥਾਂ। ਸੰਜੀਵ ਅਰੋੜਾ ਚੋਣ ਜਿੱਤੇ ਨੇ, ਵੱਡੇ ਫਰਕ ਨਾਲ ਜਿੱਤੇ ਨੇ ਅਤੇ ਉਹਨਾਂ ਦੀ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਪੰਜਾਬ ਦੀ ਸੱਤਾਧਾਰੀ ਧਿਰ ਬਾਗੋ ਬਾਗ ਹੈ। ਹੋਣਾ ਸੁਭਾਵਿਕ ਵੀ ਹੈ ਕਿਉਂਕਿ ਇੱਕ ਵੱਡੀ ਜਿੱਤ ਉਹਨਾਂ ਨੇ ਹਾਸਲ ਕੀਤੀ ਹੈ ਤੇ ਸਾਲ 2027 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਜੋ ਕਿ ਦਿਨ ਬ ਦਿਨ ਨੇੜੇ ਆ ਰਹੀਆਂ ਨੇ, ਉਹਨਾਂ ਚੋਣਾਂ ਤੋਂ ਪਹਿਲਾਂ ਇੱਕ ਵੱਡੀ ਜਿੱਤ ਇਸ ਨੂੰ ਆਮ ਆਦਮੀ ਪਾਰਟੀ ਮੰਨ ਰਹੀ ਹੈ। ਤੇ ਇਸ ਸਾਲ ਜਦੋਂ ਪਿਛਲੇ ਮਹੀਨਿਆਂ ਦੌਰਾਨ delhi ਵਿੱਚ ਵਿਧਾਨ ਸਭਾ ਚੋਣਾਂ ਹੋਈਆਂ ਸਨ ਤੇ ਆਮ ਆਦਮੀ ਪਾਰਟੀ ਨੂੰ ਉੱਥੇ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। delhi ਦੀ ਸੱਤਾ ਵਿੱਚੋਂ ਆਮ ਆਦਮੀ ਪਾਰਟੀ ਬਾਹਰ ਹੋ ਗਈ ਸੀ। ਇਸ ਕਰਕੇ ਵੀ ਆਮ ਆਦਮੀ ਪਾਰਟੀ ਨੇ ਇਹਨਾਂ ਚੋਣਾਂ ਨੂੰ ਕਾਫੀ ਮਹੱਤਵਪੂਰਨ ਮੰਨਿਆ ਹੈ ਤੇ ਇਸ ਵਿਸ਼ੇ ਕਰਕੇ ਵੀ ਆਮ ਆਦਮੀ ਪਾਰਟੀ ਕਾਫੀ ਉਤਸ਼ਾਹਿਤ ਨਜ਼ਰ ਆ ਰਹੀ ਹੈ ਐਤਕੀ ਦੇ ਇਸ ਚੋਣ ਨਤੀਜੇ ਨੂੰ ਲੈ ਕੇ। ਆਪਾਂ ਲਗਾਤਾਰ ਵੇਖ ਰਹੇ ਹਾਂ ਕਿ delhi ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਾਂਦੀ ਲੱਗਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਪੰਜਾਬ ਵੱਲ ਕਾਫੀ ਧਿਆਨ ਦੇ ਰਹੇ ਨੇ, ਇੱਥੇ ਸਰਗਰਮ ਵੀ ਰਹੇ ਨੇ, ਚੋਣ ਪ੍ਰਚਾਰ ਵੀ ਉਹਨਾਂ ਕਾਫੀ ਕੀਤਾ ਹੈ, ਸਿਹਤ ਕ੍ਰਾਂਤੀ ਦੀ ਗੱਲ ਹੋਈ ਹੈ, ਮਾਲ ਵਿਭਾਗ ਵਿੱਚ ਕਾਫੀ ਸੁਧਾਰ ਲਿਆਉਣ ਦੀ ਗੱਲ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਚਲਾਈ ਜਾ ਰਹੀ ਹੈ, ਹੋਰ ਵੀ ਪ੍ਰਸ਼ਾਸਨਿਕ ਸੁਧਾਰ ਕੀਤੇ ਜਾ ਰਹੇ ਨੇ। ਸੋ ਸਰਗਰਮ ਨਜ਼ਰ ਆਈ ਹੈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ ਅਤੇ ਸੂਬਾ ਸਰਕਾਰ ਵੀ। ਮੰਤਰੀ ਮੰਡਲ ਦੀਆਂ ਮੀਟਿੰਗਾਂ ਵੀ ਲਗਾਤਾਰ ਹੁੰਦੀਆਂ ਰਹੀਆਂ ਨੇ। ਤੇ ਜਿੱਥੋਂ ਤੱਕ ਗੱਲ ਹੈ ਮੰਤਰੀ ਮੰਡਲ ਦੀ, ਤਾਂ ludhiana ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਤਰਫੋਂ, ਅਰਵਿੰਦ ਕੇਜਰੀਵਾਲ ਦੀ ਤਰਫੋਂ ਇਹ ਕਿਹਾ ਗਿਆ ਸੀ, ਜ਼ਿਕਰ ਹੋਇਆ ਸੀ ਕਿ ਸੰਜੀਵ ਅਰੋੜਾ ਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਜਾਵੇਗੀ। ਉਹਨਾਂ ਨੂੰ ਮੰਤਰੀ ਮੰਡਲ ਵਿੱਚ ਲਏ ਜਾਣ ਦੀ ਵੀ ਗੱਲ ਹੋਈ ਸੀ ਤੇ ਲਗਭਗ ਤੈਅ ਮੰਨਿਆ ਜਾ ਰਿਹਾ ਹੈ ਕਿ ਸੰਜੀਵ ਅਰੋੜਾ ਨੂੰ ਹੁਣ ਮੰਤਰੀ ਮੰਡਲ ਵਿੱਚ ਵੀ ਸ਼ਾਮਲ ਕੀਤਾ ਜਾਵੇਗਾ। ਆਉਂਦੇ ਦਿਨਾਂ ਦੌਰਾਨ ਪੰਜਾਬ ਸਰਕਾਰ ਦੀ ਕੈਬਨਿਟ ਵਿੱਚ ਯਾਨੀ ਕਿ ਮੰਤਰੀ ਮੰਡਲ ਵਿੱਚ ਵਾਧਾ ਵੀ ਹੋ ਸਕਦਾ ਹੈ, ਇਸ ਚੀਜ਼ ਦੀ ਵੀ ਸਪਸ਼ਟ ਸੰਭਾਵਨਾ ਨਜ਼ਰ ਆਉਂਦੀ ਹੈ। ਸੋ ਕਾਫੀ ਕੁਝ ਵੇਖਣ ਵਾਲਾ ਹੋਵੇਗਾ ਆਉਣ ਵਾਲੇ ਦਿਨਾਂ ਦੌਰਾਨ ਆਮ ਆਦਮੀ ਪਾਰਟੀ ਦੀ ਸਿਆਸਤ ਵਿੱਚ, ਸੂਬਾ ਸਿਆਸਤ ਵਿੱਚ ਕਿ ਕੀ ਕੁਝ ਹੁੰਦਾ, ਫੇਰ ਬਦਲ ਹੁੰਦੇ ਨੇ ਤੇ ਕਿਹੜੇ ਨਵੇਂ ਚਿਹਰੇ ਜਾਂ ਨਵੀਆਂ ਜ਼ਿੰਮੇਵਾਰੀਆਂ ਮੰਤਰੀ ਮੰਡਲ ਵਿੱਚ ਨਜ਼ਰ ਆਉਂਦੀਆਂ ਨੇ।
ਸੋ ਆਮ ਆਦਮੀ ਪਾਰਟੀ ਬਾਗੋ ਬਾਗ ਹੈ ਇਸ ਜਿੱਤ ਤੋਂ। ਲੋਕਾਂ ਦਾ ਫਤਵਾ ਜੋ ਉਹਨਾਂ ਨੂੰ ਮਿਲਿਆ ਉਸ ਤੋਂ ਕਾਫੀ ਉਤਸ਼ਾਹਿਤ ਨੇ। ਗੱਲ ਜੇਕਰ ਦੂਜੀਆਂ ਧਿਰਾਂ ਦੀ ਕਰੀਏ, ਕਾਂਗਰਸ ਲਈ ਬਹੁਤ ਵੱਡਾ ਇੱਕ ਝਟਕੇ ਵਾਲੀ ਗੱਲ ਹੈ ਭਾਰਤ ਭੂਸ਼ਣ ਆਸ਼ੂ ਦਾ ਪਛੜ ਜਾਣਾ ਜਾਂ ਹਾਰ ਜਾਣਾ। ਅਤੇ ਚੋਣ ਤੋਂ ਪਹਿਲਾਂ ਵੀ ਕਾਂਗਰਸ ਦੀ ਪੰਜਾਬ ਇਕਾਈ ਅੰਦਰ ਧੜੇਬੰਦੀ ਨਜ਼ਰ ਆ ਰਹੀ ਸੀ। ਚੋਣ ਦੇ ਨਤੀਜੇ ਤੋਂ ਬਾਅਦ ਤਾਂ ਸਪਸ਼ਟ ਤੌਰ ਉੱਤੇ ਨਜ਼ਰ ਆ ਰਹੀ ਹੈ। ਅਸਤੀਫਿਆਂ ਦੀ ਝੜੀ ਲੱਗ ਗਈ। ਪਹਿਲਾਂ ਭਾਰਤ ਭੂਸ਼ਣ ਆਸ਼ੂ ਨੇ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਇਸ ਤੋਂ ਬਾਅਦ ਜਲੰਧਰ ਛਾਉਣੀ ਤੋਂ ਵਿਧਾਇਕ ਪ੍ਰਗਟ ਸਿੰਘ, ਸਾਬਕਾ ਹਾਕੀ ਓਲੰਪੀਅਨ, ਅਤੇ ਉਹਨਾਂ ਦੇ ਨਾਲ ਕੁਸ਼ਲਦੀਪ ਸਿੰਘ ਢਿੱਲੋਂ ਉਰਫ ਕਿੱਕੀ ਢਿੱਲੋਂ ਨੇ ਵੀ ਪੰਜਾਬ ਕਾਂਗਰਸ ਦੇ ਜਥੇਬੰਦਕ ਢਾਂਚੇ ਅੰਦਰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਨਾਖੁਸ਼ ਨਜ਼ਰ ਆਏ ਨੇ ludhiana ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦੇ ਨਤੀਜੇ ਤੋਂ। ਇਲਜ਼ਾਮ ਲੱਗਦੇ ਰਹੇ ਨੇ ਕਿ ਪੰਜਾਬ ਦੀ ਕਾਂਗਰਸ ਇਕਾਈ ਦੋ ਧੜਿਆਂ ਵਿੱਚ ਵੰਡੀ ਹੋਈ ਹੈ ਤੇ ਇਹ ਧੜੇਬੰਦੀ ਸਭ ਤੋਂ ਜ਼ਿਆਦਾ ludhiana ਦੀ ਇਸ ਚੋਣ ਵਿੱਚ ਨਜ਼ਰ ਆਈ, ਜਿੱਥੇ ਇਲਜ਼ਾਮ ਲੱਗੇ ਨੇ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਹੋਰ ਸੀਨੀਅਰ ਆਗੂਆਂ ਨੇ ਓਨਾ ਧਿਆਨ ਨਹੀਂ ਦਿੱਤਾ। ਸਿਮਰਜੀਤ ਸਿੰਘ ਬੈਂਸ ਵੱਲ ਵੀ ਇਸੇ ਤਰ੍ਹਾਂ ਮੀਡੀਆ ਵਿੱਚ ਚਰਚਾਵਾਂ ਚੱਲੀਆਂ ਨੇ। ਦੂਜੇ ਬੰਨੇ ਇਹਨਾਂ ਆਗੂਆਂ ਦਾ ਕਹਿਣਾ ਕਿ ਉਹਨਾਂ ਨੇ ਪੂਰਾ ਜ਼ੋਰ ਲਾਇਆ, ਜਿੰਨਾ ਉਹ ਕਰ ਸਕਦੇ ਸੀ ਕੀਤਾ, ਪਰ ਕਾਂਗਰਸ ਦੀ ਧੜੇਬੰਦੀ ਪੰਜਾਬ ਅੰਦਰ ਇੱਕ ਵਾਰ ਫੇਰ ਕਾਂਗਰਸ ਨੂੰ ਮਹਿੰਗੀ ਪਈ ਹੈ। ਮੰਨਿਆ ਜਾ ਰਿਹਾ ਕਿ ਪਿਛਲੀਆਂ ਚੋਣਾਂ ਵਿੱਚ ਵੀ ਪੈਂਦੀ ਰਹੀ ਹੈ ਤੇ ਐਤਕੀ ਵੀ ਪਈ ਹੈ। ਬਾਵਜੂਦ ਇਸ ਦੇ ਕਾਂਗਰਸ ਇਸ ਨੂੰ ਜ਼ਿਆਦਾ ਇੱਕ ਵੱਡਾ ਧੱਕਾ ਮੰਨ ਕੇ ਚੱਲਣ ਲਈ ਤਿਆਰ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਇਲਜ਼ਾਮ ਵੀ ਹੈ ਕਿ ਸੱਤਾਧਾਰੀ ਧਿਰ ਨੇ ਹੀ ਜਿੱਤਣੀ ਹੁੰਦੀ ਹੈ ਜ਼ਿਮਨੀ ਚੋਣ, ਸਰਕਾਰੀ ਤੰਤਰ ਦੀ ਵਰਤੋਂ ਦਾ ਵੀ ਉਹਨਾਂ ਨੇ ਇਲਜ਼ਾਮ ਲਾਇਆ। ਪਰ ਕੁੱਲ ਮਿਲਾ ਕੇ ਕਾਂਗਰਸ ਲਈ ਧੜੇਬੰਦੀ ਇੱਕ ਵੱਡਾ ਵਿਸ਼ਾ ਜ਼ਰੂਰ ਹੈ ਤੇ ਇਸ ਤੋਂ ਕੋਈ ਮੁਨਕਰ ਵੀ ਨਹੀਂ ਹੋ ਰਿਹਾ ਤੇ ਸਪਸ਼ਟ ਨਜ਼ਰ ਵੀ ਆਉਂਦਾ ਹੈ। ਜੋ ਵੀ ਪੰਜਾਬ ਦੀ ਸਿਆਸਤ ਨੂੰ ਥੋੜ੍ਹਾ ਬਹੁਤ ਵੀ ਵੇਖਦਾ ਹੈ, ਸਮਝਦਾ ਹੈ, ਉਹ ਇਹ ਦੱਸ ਸਕਦਾ ਕਿ ਪੰਜਾਬ ਕਾਂਗਰਸ ਦੇ ਅੰਦਰ ਧੜੇਬੰਦੀ ਸਪਸ਼ਟ ਨਜ਼ਰ ਆਉਂਦੀ ਹੈ। ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਤੁਹਾਨੂੰ ਦੱਸੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ। ਪਿਛਲੀ ਵਾਰ ਜਦੋਂ ਇਹ ਚੋਣ ਹੋਈ ਸੀ ਤਾਂ ਮਹੇਸ਼ਇੰਦਰ ਸਿੰਘ ਗਰੇਵਾਲ ਕਾਫੀ ਵੋਟ ਲੈ ਗਏ ਸੀ। ਐਤਕੀ 10,000 ਵੋਟ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਪਈ ਤੇ ਇੱਕ ਹੋਰ ਝਟਕਾ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹ ਚੋਣ ਸਾਬਤ ਹੋਈ ਹੈ, ludhiana ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ। ਇੱਕ ਵਾਰ ਫਿਰ ਇੱਕ ਵੱਡੀ ਹਾਰ ਸ਼੍ਰੋਮਣੀ ਅਕਾਲੀ ਦਲ ਨੂੰ ਝੱਲਣੀ ਪਈ ਤੇ ਸੁਖਬੀਰ ਸਿੰਘ ਬਾਦਲ ਪਿਛਲੇ ਦਿਨਾਂ ਦੌਰਾਨ ਜੋ ਉਤਸ਼ਾਹਿਤ ਨਜ਼ਰ ਆ ਰਹੇ ਸੀ, ਉਹਨਾਂ ਲਈ ਇੱਕ ਕਦਮ ਹੋਰ ਝਟਕੇ ਵਾਲਾ ਸਾਬਤ ਹੋਇਆ। ਪਰ ਭਾਜਪਾ ਦੇ ਨਾਲ ਦੁਬਾਰਾ ਗੱਠਜੋੜ ਹੋ ਸਕਦਾ ਹੈ, ਇਹ ਚਰਚਾ ਵੀ ਮੁੜ ਚੱਲਣ ਲੱਗੀ ਹੈ, ਸੁਣਾਈ ਦੇਣ ਲੱਗੀ ਹੈ, ਕਿਉਂਕਿ ਦੋਹਾਂ ਦੀਆਂ ਵੋਟਾਂ ਜੇਕਰ ਤੋੜ ਦਿੱਤੀਆਂ ਜਾਣ, ਭਾਜਪਾ ਅਤੇ ਸ਼੍ਰੋਮਣੀ ਅਕਾਲੀ ਦਲ ਦੀਆਂ, ਤਾਂ ਕਾਫੀ ਵੱਡੀਆਂ ਬਣ ਜਾਂਦੀਆਂ ਨੇ। ਹਾਲਾਂਕਿ ਇੱਥੇ ਇਹ ਗੱਲ ਧਿਆਨ ਦੇਣ ਵਾਲੀ ਹੈ ਕਿ ਭਾਜਪਾ ਆਪਣੇ ਪੱਧਰ ਉੱਤੇ ਇਕੱਲਿਆਂ ਚੋਣ ਲੜ ਕੇ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਜ਼ਿਆਦਾ ਵੋਟਾਂ ਲੈ ਰਹੀ ਹੈ। ਪਿਛਲੀਆਂ ਕਈ ਚੋਣਾਂ ਦਾ ਰੁਝਾਨ ਇਹੀ ਗੱਲ ਦੱਸਦਾ ਹੈ, ਇਹਦੀ ਹਾਮੀ ਭਰਦਾ ਹੈ। ਸੋ ਇਹ ਇੱਕ ਨੁਕਤਾ ਹੈ ਸ਼੍ਰੋਮਣੀ ਅਕਾਲੀ ਦਲ ਲਈ ਸੋਚਣ ਵਾਲਾ ਕਿ ਭਾਜਪਾ ਉਹਨਾਂ ਤੋਂ ਅੱਗੇ ਹੈ। ਤੇ ਗੱਲ ਜੇਕਰ ਭਾਜਪਾ ਦੀ ਹੋਵੇ ਤਾਂ ਭਾਜਪਾ ਦੇ ਉਮੀਦਵਾਰ ਜੀਵਨ ਗੁਪਤਾ, ਕਾਫੀ ਵੋਟਾਂ ਉਹਨਾਂ ਨੇ ਹਾਸਲ ਕੀਤੀਆਂ, ਪਰ ਨਤੀਜੇ ਵਿੱਚ ਤੀਜੇ ਸਥਾਨ ਉੱਤੇ ਰਹੇ। ਹੁਣ ਇੱਥੇ ਕੇਂਦਰੀ ਮੰਤਰੀ ਅਤੇ ਲੁਧਿਆਣੇ ਤੋਂ ਸਾਬਕਾ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਦਾ ਇਹ ਕਹਿਣਾ ਹੈ ਕਿ ਭਾਜਪਾ ਨੇ ਉਮੀਦਵਾਰ ਐਲਾਨਣ ਵਿੱਚ ਥੋੜ੍ਹਾ ਦੇਰ ਕੀਤੀ, ਜੋ ਉਹਨਾਂ ਦੀ ਹਾਰ ਦਾ ਇੱਕ ਵੱਡਾ ਕਾਰਨ ਬਣਿਆ, ਕਿਉਂਕਿ ਉਸ ਸਮੇਂ ਆਪਰੇਸ਼ਨ ਸਿੰਦੂਰ ਅਤੇ ਹੋਰ ਕਈ ਸਰਗਰਮੀਆਂ ਵਿੱਚ ਭਾਜਪਾ ਦੇ ਰੁੱਝੇ ਹੋਣ ਕਾਰਨ ਭਾਜਪਾ ਨੇ ਕਾਫੀ ਦੇਰੀ ਨਾਲ ਉਮੀਦਵਾਰ ਐਲਾਨਿਆ ਸੀ ਤੇ ਬਿੱਟੂ ਦਾ ਇਹ ਕਹਿਣਾ ਹੈ ਕਿ ਇਹ ਇੱਕ ਵੱਡਾ ਕਾਰਨ ਸਾਬਤ ਹੋਇਆ। ਇਸ ਦੇ ਬਾਵਜੂਦ ਉਹ ਇਹ ਵੀ ਕਹਿ ਰਹੇ ਨੇ ਕਿ ਭਾਜਪਾ ਨੇ ਚੰਗਾ ਪ੍ਰਦਰਸ਼ਨ ਕੀਤਾ ਹੈ ਤੇ ਆਉਂਦੇ ਸਮੇਂ ਦੌਰਾਨ ਭਾਜਪਾ ਇਸ ਤੋਂ ਹੋਰ ਅੱਗੇ ਵਧੇਗੀ। ਇਹ ਰਵਨੀਤ ਬਿੱਟੂ ਦਾ ਕਹਿਣਾ ਹੈ, ਮੰਨਣਾ ਹੈ। ਸੋ ਉਹ 2027 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਨੂੰ ਧਿਆਨ ਵਿੱਚ ਰੱਖ ਕੇ ਚੱਲ ਰਹੇ ਲੱਗਦੇ ਨੇ ਤੇ ਉਹਨਾਂ ਦਾ ਮੰਨਣਾ ਹੈ ਕਿ ਭਾਜਪਾ ਉਸ ਟੀਚੇ ਸੰਬੰਧੀ ਹੁਣ ਤੋਂ ਹੀ ਕਾਫੀ ਵਧੀਆ ਚੱਲ ਰਹੀ ਹੈ। ਤੇ ਬਾਕੀ ਉਮੀਦਵਾਰਾਂ ਨੇ ਵੀ ਚੋਣ ਲੜੀ, ਨੀਟੂ ਸ਼ਟਰਾਂ ਵਾਲਾ ਸਮੇਤ, ਉਹਨਾਂ ਦਾ ਵੀ ਚਰਚਾ ਨਾਲੋਂ ਨਾਲ ਹੁੰਦੀ ਰਹੀ। ਪਰ ਇਹ ਸਨ ਪ੍ਰਮੁੱਖ ਸਥਾਪਿਤ ਸਿਆਸੀ ਧਿਰਾਂ ਜਿਨ੍ਹਾਂ ਵਿੱਚੋਂ ਆਮ ਆਦਮੀ ਪਾਰਟੀ ਜਿੱਤੀ ਹੈ, ਬਾਗੋ ਬਾਗ ਹੈ, ਕੈਬਨਿਟ ਵਿੱਚ ਫੇਰ ਬਦਲ ਦੀ ਤਿਆਰੀ ਹੋ ਰਹੀ ਹੈ। ਕਾਂਗਰਸ ਦੇ ਲਈ ਘਰ ਸਾਂਭਣ ਦਾ ਵੇਲਾ ਹੈ। ਲੋਕ ਸਭਾ ਚੋਣਾਂ 'ਚ ਵਧੀਆ ਪ੍ਰਦਰਸ਼ਨ ਰਿਹਾ, ਸਭ ਤੋਂ ਵੱਡੀ ਪਾਰਟੀ ਪੰਜਾਬ ਅੰਦਰ ਸਾਬਤ ਹੋਈ ਸੀ, ਪਰ ਜ਼ਿਮਨੀ ਚੋਣ ਨੇ ਇੱਕ ਵਾਰ ਫਿਰ ਕਾਂਗਰਸ ਨੂੰ ਝਟਕਾ ਦੇ ਦਿੱਤਾ। ਦੋ ਕਦਮ ਅੱਗੇ ਇੱਕ ਕਦਮ ਪਿੱਛੇ ਵਾਲੀ ਗੱਲ ਸਾਬਤ ਹੋ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਪਿਛਲੀਆਂ ਕਈ ਚੋਣਾਂ ਵਾਂਗ ਲਗਾਤਾਰ ਹਾਰਦਾ ਹੀ ਆ ਰਿਹਾ ਹੈ। ਬਾਦਲ ਧੜੇ ਦੇ ਲਈ ਇੱਕ ਵਾਰ ਫਿਰ ਸੋਚਣ, ਬੈਠਣ, ਵਿਚਾਰ ਕਰਨ ਦਾ ਇਹ ਵਿਸ਼ਾ ਹੈ ਕਿ ਕਿਵੇਂ ਉਹ ਅੱਗੇ ਰਣਨੀਤੀ ਆਪਣੀ ਚਲਾਉਣਗੇ ਜਾਂ ਚਲਾ ਸਕਣਗੇ, ਕਿਉਂਕਿ ਲੋਕ ਮਨਾਂ ਵਿੱਚੋਂ ਜੋ ਅਕਾਲੀ ਦਲ ਬਾਦਲ ਦਾ ਅਕਸ ਖਰਾਬ ਹੋਇਆ, ਉਹ ਹਾਲੇ ਵੀ ਵੋਟਾਂ ਵਿੱਚ ਤਾਂ ਸਪਸ਼ਟ ਨਜ਼ਰ ਆ ਰਿਹਾ ਕਿ ਸੁਧਾਰ ਦੀ ਕੋਈ ਗੁੰਜਾਇਸ਼ ਨਜ਼ਰ ਨਹੀਂ ਆ ਰਹੀ। ਭਾਜਪਾ ਆਪਣੇ ਪੱਧਰ ਉੱਤੇ ਚੋਣਾਂ ਲੜ ਰਹੀ ਹੈ। ਭਾਜਪਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਲਈ ਸ਼ਾਇਦ ਉਨੀ ਕਾਹਲੀ ਨਾ ਹੋਵੇ ਜਿੰਨਾ ਅਕਾਲੀ ਦਲ ਨਜ਼ਰ ਆ ਸਕਦਾ ਹੈ। ਭਾਜਪਾ ਇਕੱਲਿਆਂ ਚੱਲਣ ਲਈ ਵੀ ਤਿਆਰ ਹੈ ਤੇ ਅਕਾਲੀ ਦਲ ਨਾਲੋਂ ਅੱਗੇ ਚੱਲ ਰਹੀ ਹੈ, ਸਭ ਤੋਂ ਮਗਰ ਨਹੀਂ ਬਲਕਿ ਮੂਹਰਲੇ ਸਥਾਨਾਂ ਵੱਲ ਵੱਧ ਰਹੀ ਹੈ। ਇਹ ਭਾਜਪਾ ਲਈ ਇੱਕ ਬਹੁਤ ਵੱਡਾ ਨੁਕਤਾ ਹੈ।
ਸੋ ਇਹ ਸੀ ਗੱਲਬਾਤ ਪੰਜਾਬ ਦੀ ਸਿਆਸਤ ਦੇ ਤਾਜ਼ਾ ਪਹਿਲੂ ਦੀ। ludhiana ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਤੋਂ ਬਾਅਦ ਦੇ ਜੋ ਸਿਆਸੀ ਨੁਕਤੇ ਨੇ, ਉਹ ਕੀ ਕਹਿੰਦੇ ਨੇ, ਕੀ ਉਹਨਾਂ ਦੀ ਇਸ ਵੇਲੇ ਭੂਮਿਕਾ ਬਣਦੀ ਹੈ ਪੰਜਾਬ ਦੀ ਸਿਆਸਤ ਵਿੱਚ, ਕਿਉਂਕਿ ਹੁਣ ਸਾਰੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ ਸਾਲ 2027 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਵੱਲ, ਕਿਉਂਕਿ ਵਿੱਚ ਵਿਚਾਲੇ ਚੋਣਾਂ ਹੁੰਦੀਆਂ ਰਹਿਣੀਆਂ ਨੇ, ਪਰ ਪ੍ਰਮੁੱਖ ਜਿਹੜੀ ਚੋਣ ਹੈ ਹੁਣ 2027 ਦੀ ਪੰਜਾਬ ਵਿਧਾਨ ਸਭਾ ਚੋਣਾਂ ਦੀ ਹੈ, ਉਹਦੇ ਲਈ ਕਿਹੋ ਜਿਹੀ ਸਿਆਸੀ ਸਥਿਤੀ ਹੈ ਉਸ ਬਾਰੇ ਜਾਣਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਤੇ ਉਸ ਦੀ ਕਈ ਤਾਜ਼ਾ ਨੁਕਤੇ ਇਸ ਵੇਲੇ ਸਾਡੇ ਸਾਹਮਣੇ ਸਪਸ਼ਟ ਨਜ਼ਰ ਆ ਰਹੇ ਨੇ। ਜੋ ਪਿਛਲੇ ਦਿਨੀ ਦੁਨੀਆ ਉੱਤੇ ਇੱਕ ਜੰਗ ਦਾ ਖਤਰਾ ਮੰਡਰਾ ਰਿਹਾ ਸੀ, ਕਿਉਂਕਿ ਈਰਾਨ ਅਤੇ ਇਜ਼ਰਾਈਲ ਦੀ ਜਦੋਜਹਿਦ ਇੱਕ ਪਰਮਾਣੂ ਖਤਰੇ ਵੱਲ ਵਧਦੀ ਹੋਈ ਵਿਖਾਈ ਦੇ ਰਹੀ ਸੀ। ਖਾਸ ਕਰ ਜਦੋਂ ਈਰਾਨ ਨੇ ਕਤਰ ਵਿਖੇ ਅਮਰੀਕੀ ਬੇਸ ਉੱਤੇ ਹਮਲਾ ਕੀਤਾ ਤਾਂ ਉਸ ਤੋਂ ਬਾਅਦ ਵਿਸ਼ਵ ਯੁੱਧ ਦੀਆਂ ਚਰਚਾਵਾਂ ਅਤੇ ਖਦਸ਼ੇ ਪ੍ਰਗਟਾਏ ਜਾ ਰਹੇ ਸੀ। ਪਰ ਇਸ ਤੋਂ ਬਾਅਦ ਇੱਕ ਵਾਰ ਫਿਰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜ਼ਰੀਏ ਇਹ ਪਤਾ ਲੱਗਾ ਕਿ ਜੰਗਬੰਦੀ ਹੋਣ ਜਾ ਰਹੀ ਹੈ, ਜੰਗਬੰਦੀ ਹੋ ਰਹੀ ਹੈ। ਟਰੰਪ ਨੇ ਸਭ ਤੋਂ ਪਹਿਲਾਂ ਦਾਅਵਾ ਕੀਤਾ ਕਿ ਈਰਾਨ ਅਤੇ ਇਜ਼ਰਾਈਲ ਜੰਗਬੰਦੀ ਲਈ ਸਹਿਮਤ ਹੋ ਗਏ ਨੇ। ਦੁਨੀਆ ਨੇ ਰਾਹਤ ਮਹਿਸੂਸ ਕੀਤੀ, ਸੁੱਖ ਦਾ ਸਾਹ ਲਿਆ, ਕਿਉਂਕਿ ਇਸ ਤੋਂ ਐਨ ਪਹਿਲਾਂ ਈਰਾਨ ਦੇ ਕੁਝ ਆਗੂ, ਉਹਨਾਂ ਦੇ ਵਿਦੇਸ਼ ਮੰਤਰੀ ਰੂਸ ਗਏ, ਵਲਾਦੀਮੀਰ ਪੁਤਿਨ ਨਾਲ ਮੁਲਾਕਾਤ ਕੀਤੀ ਸੀ। ਉੱਤਰੀ ਕੋਰੀਆ ਦੇ ਵੀ ਇਸ ਪੂਰੇ ਮਾਮਲੇ ਵਿੱਚ ਸ਼ਾਮਲ ਹੋਣ ਦੀਆਂ ਚਰਚਾਵਾਂ ਚੱਲ ਪਈਆਂ ਸੀ। ਤੇ ਜਦੋਂ ਉੱਤਰ ਕੋਰੀਆ ਤੇ ਰੂਸ ਕਿਸੇ ਬੰਨੇ ਸ਼ਾਮਲ ਹੋਣ ਲੱਗਣ ਤੇ ਦੂਜੇ ਬੰਨੇ ਅਮਰੀਕਾ ਹੋਵੇ ਤਾਂ ਖਤਰਾ ਹਮੇਸ਼ਾ ਵੱਡਾ ਬਣ ਜਾਂਦਾ ਹੈ। ਸੋ ਇਸ ਕਰਕੇ ਦੁਨੀਆ ਇੱਕ ਖਦਸ਼ਾ ਮਹਿਸੂਸ ਕਰ ਰਹੀ ਸੀ ਕਿ ਇਹ ਜੰਗ ਜਿਹੜੀ ਆ ਉਹਦਾ ਦਾਇਰਾ ਵੱਧ ਸਕਦਾ ਹੈ ਤੇ ਆਲਮੀ ਅਮਨ ਸ਼ਾਂਤੀ ਨੂੰ ਖਤਰਾ ਬਣ ਸਕਦਾ ਹੈ। ਪਰ ਰਾਹਤ ਦੀ ਗੱਲ ਇਹ ਹੈ ਕਿ ਜੰਗਬੰਦੀ ਲਾਗੂ ਹੋਈ ਹੈ। ਹਾਲਾਂਕਿ ਜਿਵੇਂ ਭਾਰਤ ਪਾਕਿਸਤਾਨ ਵਾਲੇ ਮਸਲੇ ਵਿੱਚ ਜੰਗਬੰਦੀ ਲਾਗੂ ਹੋਣ ਤੋਂ ਬਾਅਦ ਡਰੋਨ ਵਿਖੇ ਸੀ, ਥੋੜ੍ਹੇ ਸਮੇਂ ਲਈ ਜੰਗਬੰਦੀ ਦੀ ਉਲੰਘਣਾ ਦੀ ਗੱਲ ਹੋਈ ਸੀ, ਠੀਕ ਇਸੇ ਤਰ੍ਹਾਂ ਜਦੋਂ ਟਰੰਪ ਨੇ ਈਰਾਨ ਅਤੇ ਇਜ਼ਰਾਈਲ ਦੀ ਜੰਗਬੰਦੀ ਦਾ ਐਲਾਨ ਕੀਤਾ ਤਾਂ ਉਸ ਐਲਾਨ ਤੋਂ ਬਾਅਦ ਵੀ ਇਜ਼ਰਾਈਲ ਦਾ ਕਹਿਣਾ ਸੀ ਕਿ ਉਹਨਾਂ ਦੇ ਖੇਤਰ ਵਿੱਚ ਮਿਜ਼ਾਈਲਾਂ ਆਈਆਂ, ਈਰਾਨ ਦੀ ਤਰਫੋਂ ਆਈਆਂ। ਈਰਾਨ ਦਾ ਵੀ ਕਹਿਣਾ ਸੀ ਕਿ ਉਹਨਾਂ ਦੇ ਟਿਕਾਣਿਆਂ ਉੱਤੇ ਹਮਲੇ ਹੋਏ ਨੇ। ਟਰੰਪ ਦਾ ਇੱਕ ਬਿਆਨ ਵੀ ਆਇਆ ਸੀ ਜਿਹਦੇ ਵਿੱਚ ਉਹਨਾਂ ਨੇ ਗੁੱਸਾ ਪ੍ਰਗਟਾਇਆ ਸੀ ਦੋਹਾਂ ਦੇਸ਼ਾਂ ਉੱਤੇ, ਖਾਸ ਕਰ ਇਜ਼ਰਾਈਲ ਉੱਤੇ, ਕਿ ਉਹ ਰੁਕ ਕਿਉਂ ਨਹੀਂ ਰਹੇ, ਜੰਗਬੰਦੀ ਦੀ ਉਲੰਘਣਾ ਕਿਉਂ ਕਰ ਰਹੇ ਨੇ।
ਤੇ ਇਸ ਤਰੀਕੇ ਨਾਲ ਇਹ ਦੋਵੇਂ ਦੇਸ਼ ਜੰਗਬੰਦੀ ਵੱਲ ਤੁਰੇ ਹੌਲੀ-ਹੌਲੀ। ਟਰੰਪ ਦੇ ਐਲਾਨ ਤੋਂ ਬਾਅਦ ਕੁਝ ਗੜਬੜ ਹੋਈ, ਪਰ ਆਉਂਦੇ ਇੱਕ ਦੋ ਦਿਨਾਂ ਦੌਰਾਨ ਜੰਗਬੰਦੀ ਲਾਗੂ ਹੁੰਦੀ ਨਜ਼ਰ ਆਈ ਹੈ। ਇਸ ਦਰਮਿਆਨ ਇਜ਼ਰਾਈਲ ਨੇ ਗਾਜ਼ਾ ਵਿਖੇ ਜ਼ਰੂਰ ਇੱਕ ਹੋਰ ਗੇਟ ਦੀ ਬੰਬਾਰੀ ਕੀਤੀ ਤੇ ਬੜੇ ਦੁੱਖ ਦੀ ਗੱਲ ਸੀ ਕਿ ਉੱਥੇ ਰਾਹਤ ਸਮੱਗਰੀ ਉਡੀਕਦੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ, ਕਾਫੀ ਲੋਕਾਂ ਦੀ ਜਾਨ ਗਈ। ਉਧਰ ਹੱਲੇ ਜ਼ਰੂਰ ਧਿਆਨ ਦੇਣ ਦੀ ਲੋੜ ਹੈ, ਇਜ਼ਰਾਈਲ ਅਤੇ ਈਰਾਨ ਵਾਲੇ ਬੰਨੇ ਜ਼ਰੂਰ ਜੰਗਬੰਦੀ ਲਾਗੂ ਹੋ ਗਈ ਹੈ। ਇਸ ਦਰਮਿਆਨ ਈਰਾਨ ਦੇ ਸੁਪਰੀਮ ਲੀਡਰ ਆਇਤੁੱਲਾ ਅਲੀ ਹੁਸੈਨੀ ਖਾਮੇਨੀ ਪਿਛਲੇ ਦਿਨੀ ਬੜੇ ਲੰਮੇ ਅਰਸੇ ਬਾਅਦ, ਖਾਸ ਕਰ ਜੰਗਬੰਦੀ ਦੇ ਲਾਗੂ ਹੋਣ ਤੋਂ ਬਾਅਦ ਪਹਿਲੀ ਵਾਰ ਜਨਤਕ ਤੌਰ ਉੱਤੇ ਨਜ਼ਰ ਆਏ ਨੇ। ਵੀਡੀਓ ਜਾਰੀ ਕੀਤਾ ਉਹਨਾਂ ਨੇ ਤੇ ਇੱਕ ਵਾਰ ਫਿਰ ਚੇਤਾਵਨੀ ਦਿੱਤੀ ਹੈ ਇਜ਼ਰਾਈਲ ਅਤੇ ਅਮਰੀਕਾ ਨੂੰ ਕਿ ਉਹ ਈਰਾਨ ਦੀ ਪ੍ਰਭੂ ਸੱਤਾ ਨੂੰ ਚੈਲੰਜ ਨਾ ਕਰਨ ਜਾਂ ਉਸ ਬੰਨੇ ਕੋਈ ਵੀ ਹੋਰ ਅਵਗਿਆ ਵਾਲੀ ਕਾਰਵਾਈ ਨਾ ਕਰਨ। ਉਹਨਾਂ ਨੇ ਇੱਕ ਵਾਰ ਫਿਰ ਸਪਸ਼ਟ ਤੇ ਸਖਤ ਲਹਿਜ਼ੇ 'ਚ ਕਿਹਾ ਕਿ ਜੇਕਰ ਈਰਾਨ ਨੂੰ ਕੋਈ ਚੁਣੌਤੀ ਦਿੰਦਾ ਤਾਂ ਈਰਾਨ ਉਸ ਦੀ ਸਖਤ ਪ੍ਰਤੀਕਿਰਿਆ ਦੇਵੇਗਾ। ਸੋ ਇਹ ਗੱਲ ਇੱਕ ਵਾਰ ਫਿਰ ਈਰਾਨ ਦੇ ਸੁਪਰੀਮ ਲੀਡਰ ਦੀ ਤਰਫੋਂ ਆਲਮੀ ਪੱਧਰ ਉੱਪਰ ਸੁਣਾਈ ਦਿੱਤੀ ਹੈ। ਫਿਲਹਾਲ ਜੰਗਬੰਦੀ ਜ਼ਰੂਰ ਲਾਗੂ ਹੈ ਤੇ ਇਸ ਗੱਲ ਦੀ ਰਾਹਤ ਮਹਿਸੂਸ ਕੀਤੀ ਜਾ ਸਕਦੀ ਹੈ। ਪਿਛਲੇ ਦਿਨੀ ਏਅਰ india ਹਵਾਈ ਹਾਦਸੇ ਤੋਂ ਬਾਅਦ ਜੋ ਜਾਂਚ ਦਾ ਕੰਮ ਚੱਲ ਰਿਹਾ ਹੈ, ਉਹ ਵੀ ਲਗਾਤਾਰ ਜਾਰੀ ਹੈ। ਏਅਰ india ਦੀਆਂ ਬਹੁਤ ਸਾਰੀਆਂ ਫਲਾਈਟਸ ਵਿੱਚ ਕਮੀ ਕੀਤੀ ਗਈ ਹੈ ਤੇ ਬਲੈਕ ਬਾਕਸ ਉਸ ਜਹਾਜ਼ ਦਾ, ਹਾਦਸੇ ਦਾ ਸ਼ਿਕਾਰ ਹੋਏ ਜਹਾਜ਼ ਦਾ ਬਰਾਮਦ ਕੀਤਾ ਜਾ ਚੁੱਕਿਆ, ਉਸ ਤੇ ਡੇਟਾ ਨੂੰ ਡਾਊਨਲੋਡ ਕੀਤਾ ਗਿਆ ਤੇ ਹੁਣ ਅਗਲੇਰੀ ਜਾਂਚ ਉਸੇ ਬਿਨਾਂ ਉੱਤੇ, ਉਸੇ ਆਧਾਰ ਉੱਤੇ ਚੱਲ ਰਹੀ ਹੈ ਤੇ ਉਸ ਵਿੱਚੋਂ ਕਾਫੀ ਕੁਝ ਪਤਾ ਲੱਗਣ ਦੀ ਸੰਭਾਵਨਾ ਹੈ। ਆਉਣ ਵਾਲੇ ਸਮੇਂ ਲਈ ਇਹ ਸਾਰੀ ਪ੍ਰਕਿਰਿਆ ਨੂੰ ਕਿਵੇਂ ਹੋਰ ਸੁਰੱਖਿਅਤ ਬਣਾਇਆ ਜਾ ਸਕੇ, ਇਸ ਬਾਰੇ ਵੀ ਨਾਲੋਂ ਨਾਲ ਚਰਚਾ ਚੱਲ ਰਹੀ ਹੈ। ਪਿਛਲੇ ਦਿਨੀ ਇੱਕ ਹੋਰ ਬੜਾ ਚਰਚਿਤ ਵਿਸ਼ਾ ਸਾਹਮਣੇ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਵਾਰ ਫਿਰ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਇਸ ਵਾਰ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਮਜੀਠੀਆ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਇਸ ਕਾਰਵਾਈ ਸੰਬੰਧੀ ਤੁਹਾਨੂੰ ਦੱਸਣਾ ਬਣਦਾ ਹੈ ਕਿ ਅਚਨਚੇਤ ਇਹ ਕਾਰਵਾਈ ਹੋਈ। ਹਾਲਾਂਕਿ ਮਜੀਠੀਆ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਤੇ ਵਿਜੀਲੈਂਸ ਦਾ ਸ਼ਿਕੰਜਾ ਕੱਸਿਆ ਜਾਣਾ ਹੈ ਤੇ amritsar ਦੇ ਗ੍ਰੀਨ ਐਵਨਿਊ ਸਥਿਤ ਬਿਕਰਮ ਸਿੰਘ ਮਜੀਠੀਆ ਦੀ ਰਿਹਾਇਸ਼ ਵਿਖੇ ਵਿਜੀਲੈਂਸ ਬਿਊਰੋ ਦੀ ਟੀਮ ਸਮੇਤ ਪੰਜਾਬ ਪੁਲਿਸ ਪਹੁੰਚੀ। ਇੱਕ ਤਰੀਕੇ ਨਾਲ ਛਾਪੇਮਾਰੀ, ਰੇਡ ਦੀ ਇਹ ਕਾਰਵਾਈ ਨਜ਼ਰ ਆਈ, ਜਿਹਦੀਆਂ ਤਸਵੀਰਾਂ ਅਤੇ ਵੀਡੀਓਜ਼ ਨਾਲੋਂ ਨਾਲ ਸੋਸ਼ਲ ਮੀਡੀਆ ਉੱਤੇ ਵੀ ਆਉਣ ਲੱਗੇ ਸਨ। ਤੇ ਇਸ ਕਾਰਵਾਈ ਤੋਂ ਬਾਅਦ ਫਿਰ ਬਿਕਰਮ ਸਿੰਘ ਮਜੀਠੀਆ ਨੂੰ ਹਿਰਾਸਤ ਵਿੱਚ ਲਿਆ ਗਿਆ ਤੇ ਮੋਹਾਲੀ ਵਿਖੇ ਲਿਜਾਇਆ ਗਿਆ।
ਕਾਫੀ ਬਹਿਸ ਵੀ ਹੋਈ, ਗਰਮਾ ਗਰਮੀ ਦਾ ਮਾਹੌਲ ਵੀ ਬਣਿਆ ਜਦੋਂ ਇਹ ਟੀਮ ਕਾਰਵਾਈ ਲਈ ਮਜੀਠੀਆ ਦੇ ਘਰ ਪਹੁੰਚੀ। ਉਸ ਸਮੇਂ ਵੱਡੀ ਗਿਣਤੀ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਸਮਰਥਕ ਵੀ ਉੱਥੇ ਮੌਜੂਦ ਸਨ ਤੇ ਮਜੀਠੀਆ ਨੂੰ ਮਿਲਣ ਆਏ ਲੋਕ ਵੀ ਉੱਥੇ ਹਾਜ਼ਰ ਸਨ, ਪਹੁੰਚੇ ਹੋਏ ਸਨ, ਜੋ ਆਪਣੇ ਕੰਮਾਂ ਕਾਰਾਂ ਨੂੰ ਲੈ ਕੇ ਸਿਆਸੀ ਆਗੂ ਦੇ ਘਰ ਪਹੁੰਚੇ ਸਨ। ਤੁਹਾਨੂੰ ਇਹ ਵੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਸਾਬਕਾ ਮੰਤਰੀ ਨੇ, ਸਾਬਕਾ ਵਿਧਾਇਕ, ਤੇ ਉਹਨਾਂ ਦੀ ਪਤਨੀ ਗਨੀਵ ਕੌਰ ਮਜੀਠੀਆ ਮੌਜੂਦਾ ਸਮੇਂ ਵਿਧਾਇਕ ਨੇ। ਸੋ ਕਾਫੀ ਗਹਿਮਾ ਗਹਿਮੀ ਰਹਿੰਦੀ ਹੈ ਉਹਨਾਂ ਦੀ ਰਿਹਾਇਸ਼ ਉੱਤੇ, ਲੋਕਾਂ ਦਾ ਆਉਣਾ ਜਾਣਾ, ਮਿਲਣ ਵਾਲਿਆਂ ਦਾ ਆਉਣਾ ਜਾਣਾ ਲੱਗਾ ਰਹਿੰਦਾ। ਸੋ ਅਜਿਹੇ ਵਿੱਚ ਉੱਥੇ ਕਾਫੀ ਲੋਕ ਮੌਜੂਦ ਸਨ। ਸੋਸ਼ਲ ਮੀਡੀਆ ਉੱਤੇ ਸਾਰੀ ਕਾਰਵਾਈ ਨਾਲੋਂ ਨਾਲ ਲਾਈਵ ਵੀ ਨਜ਼ਰ ਆਉਂਦੀ ਰਹੀ ਤੇ ਲੋਕਾਂ ਦੀ ਇਹਦੇ ਬਾਰੇ ਪ੍ਰਤੀਕਿਰਿਆ ਵੀ ਆਉਂਦੀ ਰਹੀ। ਮਜੀਠੀਆ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਫਿਰ ਅਦਾਲਤ ਵਿੱਚ ਵੀ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਉਹਨਾਂ ਦਾ 7 ਦਿਨ ਦਾ ਰਿਮਾਂਡ ਦਿੱਤਾ। ਇਸ ਦਰਮਿਆਨ ਮਜੀਠੀਆ ਦਾ ਵਾਰ-ਵਾਰ ਇਹੀ ਕਹਿਣਾ ਹੈ ਕਿ ਸਿਆਸੀ ਬਦਲਾਖੋਰੀ ਤਹਿਤ ਉਹਨਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਜਾ ਰਹੀ ਹੈ। ਸੂਬਾ ਸਰਕਾਰ ਤੇ ਮੁੱਖ ਮੰਤਰੀ ਵੱਲ ਉਹਨਾਂ ਨੇ ਇਸ਼ਾਰਾ ਕਰਦਿਆਂ ਕਿਹਾ ਕਿ ਉਹ ਕਥਿਤ ਤੌਰ ਤੇ ਪੰਜਾਬ ਦੇ ਮੁੱਦਿਆਂ ਨੂੰ ਉਠਾਉਣ ਕਰਕੇ ਇਸ ਕਾਰਵਾਈ ਨੂੰ ਝੱਲ ਰਹੇ ਨੇ। ਇਹ ਮਜੀਠੀਆ ਦਾ ਕਹਿਣਾ। ਇਸੇ ਤਰ੍ਹਾਂ ਮਜੀਠੀਆ ਦੀ ਭੈਣ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਦਾ ਬਿਆਨ ਵੀ ਆਇਆ। ਉਹਨਾਂ ਨੇ ਵੀ ਕਿਹਾ ਕਿ ਧੱਕੇਸ਼ਾਹੀ ਕਰਾਰ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਦਾ ਵੀ ਇਸੇ ਤਰ੍ਹਾਂ ਬਿਆਨ ਆਇਆ। ਉਹਨਾਂ ਦਾ ਕਿਹਾ ਕਿ ਇਸ ਕਾਰਵਾਈ ਦੀ ਉਹਨਾਂ ਨੇ ਨਿਖੇਧੀ ਕੀਤੀ ਹੈ ਤੇ ਕਿਹਾ ਕਿ ਇਸ ਸੰਬੰਧੀ ਬਣਦੀ ਕਾਰਵਾਈ ਦੀ ਉਡੀਕ ਕਰਦੇ ਨੇ ਜਾਂ ਸਮਾਂ ਆਉਣ ਤੇ ਇਸ ਦਾ ਜਵਾਬ ਦਿੱਤਾ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਕਹਿਣਾ ਹੈ ਕਿ ਵੱਡੇ ਲੋਕਾਂ ਨੂੰ ਹੱਥ ਪਾਇਆ ਜਾ ਰਿਹਾ ਹੈ, ਨਸ਼ੇ ਸੰਬੰਧੀ ਕਾਰਵਾਈ ਚੱਲ ਰਹੀ ਹੈ। ਉਹਨਾਂ ਦਾ ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਕਹਿਣਾ ਹੈ ਕਿ ਜਦੋਂ ਕਾਰਵਾਈ ਚੱਲਦੀ ਹੈ ਤਾਂ ਲੋਕੀ ਇਹ ਕਹਿੰਦੇ ਕਿ ਛੋਟੇ ਮੋਟੇ ਲੋਕਾਂ ਨੂੰ ਫੜਿਆ ਜਾ ਰਿਹਾ, ਵੱਡਿਆਂ ਨੂੰ ਨਹੀਂ ਹੱਥ ਪਾਇਆ ਜਾ ਰਿਹਾ। ਤੇ ਮੁੱਖ ਮੰਤਰੀ ਦਾ ਕਹਿਣਾ ਕਿ ਹੁਣ ਜਦ ਇੱਕ ਵੱਡੇ ਆਗੂ ਨੂੰ ਹੱਥ ਪਾਇਆ ਗਿਆ ਤਾਂ ਫੇਰ ਸਾਰੇ ਸਵਾਲ ਉਠਾ ਰਹੇ ਨੇ। ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣ ਮੁਤਾਬਕ ਇਹ ਇੱਕ ਵੱਡੀ ਕਾਰਵਾਈ ਹੋਈ ਹੈ, ਇੱਕ ਵੱਡੇ ਆਗੂ ਨੂੰ ਹੱਥ ਪਾਇਆ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਦਾ ਵੀ ਲਿਹਾਜ਼ ਨਹੀਂ ਕੀਤਾ ਜਾਵੇਗਾ ਇਸ ਮਾਮਲੇ ਵਿੱਚ। ਜਾਂਚ ਜਿਹੜੀ ਆ ਨਿਰਪੱਖ ਹੋਵੇਗੀ ਤੇ ਸਹੀ ਤਰੀਕੇ ਨਾਲ ਜਾਂਚ ਤੇ ਕਾਰਵਾਈ ਅੱਗੇ ਚੱਲੇਗੀ। ਮੁੱਖ ਮੰਤਰੀ ਨੇ ਇਸ ਚੀਜ਼ ਦਾ ਭਰੋਸਾ ਦਵਾਇਆ। ਸੋ ਇਸ ਤਰ੍ਹਾਂ ਇਹ ਕਾਰਵਾਈ ਬਹੁਤ ਚਰਚਾ ਦਾ ਵਿਸ਼ਾ ਬਣੀ ਹੈ, ਬਿਕਰਮ ਸਿੰਘ ਮਜੀਠੀਆ ਵਾਲੀ ਕਾਰਵਾਈ। ਇਸ ਵਿੱਚ ਹੁਣ ਅੱਗੇ ਅਦਾਲਤੀ ਕਾਰਵਾਈ ਵੀ ਚੱਲਣੀ ਹੈ, ਵਿਜੀਲੈਂਸ ਦੀ ਕਾਰਵਾਈ ਵੀ ਚੱਲਣੀ ਹੈ। ਦੂਜੇ ਬੰਨੇ ਇੱਕ ਚੀਜ਼ ਧਿਆਨ ਦੇਣ ਵਾਲੀ ਹੈ ਕਿ ਪੰਜਾਬ ਦੀਆਂ ਬਾਕੀ ਜਿਹੜੀਆਂ ਸੂਬਾ ਸਰਕਾਰ ਦੀਆਂ ਵਿਰੋਧੀ ਧਿਰਾਂ ਨੇ, ਭਾਵੇਂ ਉਹ ਕਾਂਗਰਸ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਜਾਂ ਭਾਜਪਾ ਦਾ ਵੀ ਇਸ ਬੰਨੇ ਬਿਆਨ ਆਇਆ, ਮਜੀਠੀਆ ਦੀ ਹਮਾਇਤ ਵਿੱਚ ਨਿਤਰੇ ਨੇ। ਹਮਾਇਤ ਉਹ ਇਸ ਪੱਖੋਂ ਕਰ ਰਹੇ ਨੇ ਕਿ ਭਾਵੇਂ ਉਹਨਾਂ ਦੇ ਆਪਸੀ ਵਿਰੋਧ ਹੋਣ, ਪਰ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਸੰਬੰਧੀ ਜੋ ਕਾਰਵਾਈ ਚੱਲ ਰਹੀ, ਸਰਕਾਰ ਨੇ ਜੋ ਕਾਰਵਾਈ ਕੀਤੀ, ਉਸ ਨੂੰ ਲੈ ਕੇ ਸਾਰੀਆਂ ਧਿਰਾਂ ਮਜੀਠੀਆ ਉੱਤੇ ਕਾਰਵਾਈ ਦੇ ਵਿਰੋਧ ਵਿੱਚ ਖੜੀਆਂ ਨਜ਼ਰ ਆਉਂਦੀਆਂ ਨੇ। ਸੁਖਪਾਲ ਸਿੰਘ ਖਹਿਰਾ ਦਾ ਬਿਆਨ ਵੀ ਤੁਸੀਂ ਸੁਣਿਆ ਹੋਵੇਗਾ। ਇਸੇ ਤਰ੍ਹਾਂ ਕਾਂਗਰਸੀ ਆਗੂਆਂ ਹੋਰਨਾਂ ਦੇ ਬਿਆਨ ਵੀ ਸੁਣੇ ਹੋਣਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਨਿੱਜੀ ਬਿਆਨਬਾਜ਼ੀ ਇੱਕ ਬੰਨੇ ਆ, ਪਰ ਉਹ ਇਸ ਮੁੱਦੇ ਉੱਤੇ ਕਾਰਵਾਈ ਦੀ ਨਿਖੇਧੀ ਕਰਦੇ ਨੇ। ਸੋ ਬਿਕਰਮ ਸਿੰਘ ਮਜੀਠੀਆ ਵਾਲਾ ਇਹ ਮਾਮਲਾ ਵੀ ਪੰਜਾਬ ਦੀ ਸਿਆਸਤ ਵਿੱਚ ਲਗਾਤਾਰ ਸੁਰਖੀਆਂ ਦਾ ਵਿਸ਼ਾ ਬਣਿਆ। ਪਿਛਲੇ ਦਿਨਾਂ ਦੌਰਾਨ ਇਹਦੀ ਵੀ ਕਾਫੀ ਜ਼ਿਆਦਾ ਗੂੰਜ ਪਈ ਹੈ ਤੇ ਆਉਂਦੇ ਦਿਨਾਂ ਦੌਰਾਨ ਵੀ ਇਹ ਮੁੱਦਾ ਇਸੇ ਤਰ੍ਹਾਂ ਭਖਿਆ ਰਹਿਣ ਦੀ ਸੰਭਾਵਨਾ ਹੈ, ਖਾਸ ਕਰ ਜਿੰਨੇ ਦਿਨ ਦਾ ਮਜੀਠੀਆ ਦਾ ਰਿਮਾਂਡ ਦਿੱਤਾ ਗਿਆ ਹੈ। ਸੋ ਇਹ ਸੀ ਇੱਕ ਹੋਰ ਮੁੱਦਾ ਜੋ ਪੰਜਾਬ ਦੀ ਸਿਆਸਤ ਨਾਲ ਜੁੜਦਾ ਹੈ, ਜਿਹਦੀ ਕਾਫੀ ਜ਼ਿਆਦਾ ਚਰਚਾ ਇਨ੍ਹੀਂ ਦਿਨੀਂ ਹੋ ਰਹੀ ਹੈ, ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੇ ਜਾਣ ਦਾ ਮਸਲਾ। ਤੇ ਗੱਲ ਜੇਕਰ ਪੰਜਾਬ ਦੇ ਮੌਸਮ ਦੀ ਕਰੀਏ ਤਾਂ ਮੌਨਸੂਨ ਦੀ ਆਮਦ ਪੰਜਾਬ ਵਿੱਚ ਜ਼ਰੂਰ ਹੋ ਗਈ ਹੈ, ਮੀਂਹ ਪਏ ਨੇ, ਪਰ ਹਾਲੇ ਵੀ ਜਿੱਦਾਂ ਹੀ ਮੀਂਹ ਰੁਕਦਾ ਹੈ ਤਾਂ ਨਾਲ ਹੀ ਧੁੱਪ ਦਾ ਨਿਕਲ ਆਉਣਾ ਤੇ ਹੁਮਸ ਹੋ ਜਾਣਾ ਲੋਕਾਂ ਨੂੰ ਕੋਈ ਜ਼ਿਆਦਾ ਰਾਹਤ ਨਹੀਂ ਦਵਾ ਸਕਿਆ। ਮੀਂਹ ਪਏ ਨੇ, ਪਰ ਜਿਸ ਕਿਸਮ ਦੀ ਰਾਹਤ ਦੀ ਉਡੀਕ ਕੀਤੀ ਜਾ ਰਹੀ ਸੀ ਜਾਂ ਆਸ ਪ੍ਰਗਟਾਈ ਜਾ ਰਹੀ ਸੀ, ਉਸ ਕਿਸਮ ਦੀ ਰਾਹਤ ਪੰਜਾਬ ਦੇ ਲੋਕਾਂ ਨੂੰ ਹਾਲੇ ਤੱਕ ਨਹੀਂ ਮਿਲ ਸਕੀ। ਇਹ ਚੀਜ਼ ਬਹੁਤ ਇੱਕ ਧਿਆਨ ਦੇਣ ਵਾਲਾ ਨੁਕਤਾ ਹੈ। ਸੋ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਹਦਾ ਇੱਕੋ ਹੀ ਜਿਹੜਾ ਰਾਹਤ ਦਾ ਵੱਡਾ ਹੱਲ ਇਹੀ ਹੈ ਕਿ ਭਰਵਾਂ ਮੀਂਹ ਪੈਂਦਾ ਤੇ ਮੀਂਹ ਪੈਣ ਤੋਂ ਬਾਅਦ ਇੱਕਦਮ ਧੁੱਪ ਨਹੀਂ ਨਿਕਲਦੀ, ਤਾਂ ਜਾ ਕੇ ਲੋਕਾਂ ਨੂੰ ਰਾਹਤ ਮਿਲੇਗੀ। ਤੇ ਜਿਵੇਂ ਪਿਛਲੇ ਵੇਲਿਆਂ ਵਿੱਚ ਆਪਾਂ ਸੁਣਦੇ ਆਏ ਹਾਂ ਕਿ ਸਾਉਣ ਦੀ ਝੜੀ ਲੱਗਦੀ ਰਹੀ ਜਾਂ ਕਈ ਕਈ ਦਿਨ ਮੀਂਹ ਪੈਂਦਾ ਰਿਹਾ, ਉਸ ਤਰੀਕੇ ਦੇ ਮੀਂਹ ਹੁਣ ਨਹੀਂ ਪੈ ਰਹੇ ਤੇ ਇੱਕ ਬਹੁਤ ਵੱਡਾ ਕਾਰਨ ਹੈ ਕਿ ਮੌਸਮੀ ਵਿਗਾੜ ਅਤੇ ਆਲਮੀ ਤਾਪਮਾਨ ਵਿੱਚ ਵਾਧਾ ਹੋਣ ਦਾ। ਤੇ ਗੱਲ ਤੁਹਾਨੂੰ ਆਲਮੀ ਤਾਪਮਾਨ ਦੀ ਦੱਸੀਏ ਤਾਂ ਇੰਗਲੈਂਡ ਦੇ ਵਿੱਚ ਜੋ ਸਰਵੇਖਣ ਹੋਏ ਨੇ ਪਿਛਲੇ ਦਿਨੀਂ, ਉਹ ਇਹ ਦੱਸ ਰਹੇ ਨੇ ਕਿ ਆਉਂਦੇ ਸਮੇਂ ਦੌਰਾਨ ਇੰਗਲੈਂਡ ਦਾ ਤਾਪਮਾਨ, ਬਰਤਾਨੀਆ ਦਾ ਤਾਪਮਾਨ ਬ੍ਰਾਜ਼ੀਲ ਦੇਸ਼ ਦੇ ਰੀਓ ਡੀ ਜਨੇਰੀਓ ਦੇ ਬਰਾਬਰ ਹੋਣ ਵੱਲ ਵਧ ਰਿਹਾ ਹੈ। ਸੋ ਇੱਥੋਂ ਵੀ ਤੁਸੀਂ ਅੰਦਾਜ਼ਾ ਲਾ ਲਓ ਕਿ ਤਾਪਮਾਨ ਉਹਨਾਂ ਮੁਲਕਾਂ ਵਿੱਚ ਵੀ ਵਧ ਰਹੇ ਨੇ ਜੋ ਆਮ ਤੌਰ ਤੇ ਰਵਾਇਤੀ ਠੰਡੇ ਮੁਲਕ ਮੰਨੇ ਜਾਂਦੇ ਨੇ, ਠੰਡੇ ਤਾਪਮਾਨ ਵਾਲੇ ਦੇਸ਼ ਮੰਨੇ ਜਾਂਦੇ ਨੇ, ਉੱਥੇ ਵੀ ਕਿਵੇਂ ਆਲਮੀ ਤਪਸ਼ ਵਿੱਚ ਵਾਧਾ ਹੋ ਰਿਹਾ ਹੈ। ਸੋ ਇੱਕ ਗੰਭੀਰ ਚੁਣੌਤੀ ਹੈ ਸਾਰੀ ਦੁਨੀਆ ਲਈ ਤਾਪਮਾਨ ਵਿੱਚ ਹੋ ਰਿਹਾ ਵਾਧਾ। ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦਾ, ਜਿਸ ਨੂੰ ਤੁਸੀਂ the Punjab talks channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪੋ ਆਪਣੇ ਸਮਾਂ ਚੋਂ ਕੀਮਤੀ ਸਮਾਂ ਕੱਢ ਕੇ, ਆਪਣੇ ਰੁਝੇਵਿਆਂ ਚੋਂ ਸਮਾਂ ਕੱਢ ਕੇ ਇਸ ਗੱਲਬਾਤ ਨਾਲ ਜੁੜੇ, ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ।
ਦੁਨੀਆ ਦੇ ਹਰੇਕ ਕੋਨੇ ਤੋਂ ਜੁੜੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ। ਖਾਸ ਧੰਨਵਾਦ ਉਹਨਾਂ ਦਰਸ਼ਕਾਂ ਦਾ ਜਿਨ੍ਹਾਂ ਨੇ ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਕੀਤਾ, ਕਮੈਂਟਸ ਰਾਹੀਂ ਹਾਜ਼ਰੀ ਲਵਾਈ। ਤੁਹਾਡਾ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ, ਨਵੀਆਂ ਜਾਣਕਾਰੀਆਂ ਸਮੇਤ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਹੋਰ ਪ੍ਰੋਗਰਾਮਾਂ ਲਈ ਲਗਾਤਾਰ ਵਧੇਰੇ ਜਾਣਕਾਰੀ ਲਈ ਇਸ ਚੈਨਲ ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। instagram ਉੱਤੇ ਵੀ ਤੁਸੀਂ ਜੁੜ ਸਕਦੇ ਹੋ ਅਤੇ IPTV ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਡੀ ਸਕਰੀਨ ਉੱਤੇ ਸਾਰੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਗੱਲਬਾਤ ਵਿੱਚ ਇੰਨਾ ਹੀ। ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ ਅਤੇ ਵੇਖਦੇ ਰਹੋ THE PUNJAB TALKS।